ਜਿਹੜੇ ਕਹਿੰਦੇ ਆ ਨਾ ਸਾਨੂੰ ਡਰ ਲੱਗਦਾ ਵਾ ਸਿਰ, ਕਲਗੀਧਰ ਪਿਤਾ ਦੇ ਜਿਹੜੇ ਪੁੱਤ ਉਹਦੇ ਮਰੇ ਆ ਨਾ, ਉਹਦੇ ਪੁੱਤ ਕਲਗੀਧਰ ਪਿਤਾ ਦੇ ਮਾਤਾ ਸਾਹਿਬ ਕੌਰ ਦੇ ਪੁੱਤ ਮਰਨਗੇ ਤੇ ਦੁਨੀਆ ਜੀਂਦੀ ਰਹੂਗੀ। ਜੇ ਉਹਦੇ ਪੁੱਤ, ਜੇ ਉਹ ਮੇਰੀ ਗੱਲ ਸੁਣੋ ਇੱਕ, ਉਹਨੇ ਆਪਣੇ ਪੁੱਤ ਕਿਉਂ ਵਾਰੇ? ਕਿਉਂ ਉਹਨੇ ਵਾਰੇ? ਉਹਨੇ ਤਾਂ ਵਾਰੇ ਵੀ ਸਾਰੇ ਜੀਂਦੇ ਰਹਿਣ, ਠੀਕ ਆ? ਤੇ ਉਹਦੇ ਪੁੱਤ ਗਾੜੀ ਅਸੀਂ ਜਿਹੜਾ ਖਾਲਸਾ ਨਾ, ਉਹਨੂੰ ਪੁੱਤ ਵਾਰਨੇ ਆਉਂਦੇ, ਅਸੀਂ ਉਹਦੇ ਪੁੱਤ ਵਾਂ, ਅਸੀਂ ਇੱਕ ਮਿੰਟ ਸਕਿੰਟ ਨਾ ਲਾਵਾਂਗੇ। ਉਹ ਛਕੋ ਛਕਾਓ, ਬਹੁਤਾ ਕਹੀਏ ਬਹੁਤਾ ਏ। ਇੱਥੇ ਮੋਦੀ ਵੀ ਛਕਣ ਆ ਜੇ ਨਾ, ਪਹਿਲਾਂ ਉਹਨੂੰ ਪ੍ਰਸ਼ਾਦਾ ਛਕਾਉਣਗੇ ਤੇ ਫੇਰ ਉਹਦੀ ਧੌਣ ਦਾ ਕਿੱਲਾ ਕੱਢਣਗੇ, ਨਹੀਂ ਤੋੜ ਦਿੰਦੇ ਆ ਇਹ। ਇਹ ਧੌਣਾ ਤੋੜ ਦਿੰਦੇ ਆ, ਯਾਦ ਰੱਖਣ। ਕਿਉਂ ਵੀ ਆਪਣਾ ਅਸੀਂ ਨਾ ਤੁਹਾਨੂੰ ਇੱਕ ਗੱਲ ਦੱਸ ਦਿੰਦੇ ਆ, ਅਸੀਂ ਕੁਝ ਨਹੀਂ ਕਹਿੰਦੇ, ਅਸੀਂ ਬੋਲਦੇ ਵੀ ਨਹੀਂਗੇ। ਤੂੰ ਸਾਡੇ ਪਿੱਛੇ ਚੱਲ ਜਾ ਮਗਰ, ਸਾਡੇ ਜਿਹੜੇ ਵੱਡੇ ਵਡੇਰੇ ਬਜ਼ੁਰਗ, ਸਾਡਾ ਇਤਿਹਾਸ ਵੇਖ ਲਾ, ਨਾਦਰ ਸ਼ਾਹ, ਬਾਬਰ, ਅਬਦਾਲੀ, ਜੋਸ਼ ਅਬਦਾਲੀ ਚੜ੍ਹ ਕੇ ਆਏ ਆ ਨਾ, ਤੋੜੇ ਆ ਨਾ ਕਿੱਲੇ। ਜੋ ਇੰਦਰਾ ਸ਼ਿੰਦਰਾ ਕਿੱਧਰ ਨੂੰ ਗਏ ਤੁਹਾਡੇ? ਇਹ ਹਿਸਾਬ ਲਾ ਲਓ। ਉਹਨੂੰ ਆਪਣੀ ਭੂਆ ਜਿਹੜੀ ਆ ਨਾ ਤੁਹਾਡੀ, ਉਹਨੂੰ ਪੁੱਛ ਲਓ ਗਾੜੀ ਗਾੜੀ, ਉਹਨੂੰ ਸੋਨੀਆ ਨੂੰ ਪੁੱਛ ਲਓ, ਰਜੀਵ ਰਜੂਬ ਹੁਣੀ ਕਿੱਧਰ ਨੂੰ ਗਏ ਵਾ। ਪਰ ਸਾਡੇ ਬੰਦੀ ਸਿੰਘ ਨਹੀਂ ਰਿਹਾ ਕੀਤੇ। ਸਾਡੇ ਨਾਲ ਧੱਕਾ ਵੇਖੋ ਕਿੰਨਾ ਹੁੰਡਿਆ, ਠੀਕ ਆ ਨਾ? ਅਸੀਂ ਅਸੀਂ ਆਉਂਦੇ ਵਾ, ਅਸੀਂ ਕਹਿੰਦੇ ਵਾ ਸਾਨੂੰ ਇੱਥੇ ਤੁਸੀਂ ਆਓ। ਜਿਹੜੇ ਇਹ ਕਹਿੰਦੇ ਆ ਨਾ, ਜਿਨ੍ਹਾਂ ਨੂੰ ਇਹ ਖਤਰਨਾਕ ਕੰਮ ਲੱਗਦੇ ਆ, ਸਾਨੂੰ ਚਾਅ ਚੜ੍ਹਦੇ ਆ ਸਿਰ ਦੇਣੇ ਜਦੋਂ, ਸਾਨੂੰ ਖੁਸ਼ੀਆਂ ਚੜ੍ਹਦੀਆਂ ਵਾ। ਇੱਥੇ ਮੈਂ ਨਾ ਮੇਰੇ ਵੀਰੋ ਖੁੱਲੀਆਂ ਖੁਰਾਕਾਂ ਵਰਤਣ ਡੀਆਂ, ਖਾਓ ਭਾਵੇਂ ਡੰਡ ਬੈਠਕਾਂ ਮਾਰੋ, ਨਜ਼ਾਰੇ ਲਓ, ਠੀਕ ਆ ਨਾ? ਇਹ ਮੇਲੇ ਆਪਣੇ ਆਪਣੇ ਮੇਲੇ ਵਾ। ਜਦੋਂ ਆਪਾਂ ਨੂੰ ਸਿਰ ਦੇਣੇ ਆਉਂਦੇ ਨਾ, ਇਹ ਕਲਗੀਧਰ ਪਿਤਾ ਨੇ ਸਿਖਾਇਆ ਵਾ। ਇੱਕ ਗੱਲ ਮੇਰੀ ਯਾਦ ਰੱਖਿਓ, ਜਿਹੜੇ ਕਹਿੰਦੇ ਆ ਨਾ ਸਾਨੂੰ ਡਰ ਲੱਗਦਾ ਵਾ ਸਿਰ, ਕਲਗੀਧਰ ਪਿਤਾ ਦੇ ਜਿਹੜੇ ਪੁੱਤ ਉਹਦੇ ਮਰੇ ਆ ਨਾ, ਉਹਦੇ ਪੁੱਤ ਕਲਗੀਧਰ ਪਿਤਾ ਦੇ ਮਾਤਾ ਸਾਹਿਬ ਕੌਰ ਦੇ ਪੁੱਤ ਮਰਨਗੇ ਤੇ ਦੁਨੀਆ ਜੀਂਦੀ ਰਹੂਗੀ। ਜੇ ਉਹਦੇ ਪੁੱਤ, ਜੇ ਉਹ ਮੇਰੀ ਗੱਲ ਸੁਣੋ ਇੱਕ, ਉਹਨੇ ਆਪਣੇ ਪੁੱਤ ਕਿਉਂ ਵਾਰੇ? ਕਿਉਂ ਉਹਨੇ ਵਾਰੇ? ਉਹਨੇ ਤਾਂ ਵਾਰੇ ਵੀ ਸਾਰੇ ਜੀਂਦੇ ਰਹਿਣ, ਠੀਕ ਆ? ਤੇ ਉਹਦੇ ਪੁੱਤ ਗਾੜੀ ਅਸੀਂ ਜਿਹੜਾ ਖਾਲਸਾ ਨਾ, ਉਹਨੂੰ ਪੁੱਤ ਵਾਰਨੇ ਆਉਂਦੇ, ਅਸੀਂ ਉਹਦੇ ਪੁੱਤ ਵਾਂ, ਅਸੀਂ ਇੱਕ ਮਿੰਟ ਸਕਿੰਟ ਨਾ ਲਾਵਾਂਗੇ। ਜਿੰਨੇ ਲੰਗਰ ਲੱਗੇ, ਜੋ ਕਰਨ ਡਿਆ ਖਾਲਸਾ, ਇਹਨੂੰ ਖਤਮ ਕਰ ਲੂ ਕੋਈ? ਕਲਗੀਧਰ ਪਿਤਾ ਦਾ ਖਾਲਸਾ ਇਹ ਕੋਈ ਖਤਮ ਕਰ ਲੂਗਾ? ਇਹਨਾਂ ਨੂੰ ਭੁਲੇਖਾ ਵਾ, ਉਹ ਹਾਜ਼ਰ ਨਾਜ਼ਰ ਸਾਰਾ ਕੁਝ ਵੇਖਣ ਡਿਆ ਵਾ, ਠੀਕ ਆ ਨਾ? ਇਹ ਜਿਹੜੇ ਉਹਦਾ ਕੱਲਾ ਕੱਲਾ ਬੋਲ ਸੱਚ ਹੋਣਾ ਵਾ, ਛਿਆਨਵੇਂ ਕਰੋੜ ਖਾਲਸਾ ਚੜ੍ਹ ਕੇ ਉਹ ਇਹਨਾਂ ਨੂੰ ਤੇ ਮਸਲ ਦੂਗਾ। ਇੱਥੇ ਮੋਦੀ ਵੀ ਛਕਣ ਆ ਜੇ ਨਾ, ਪਹਿਲਾਂ ਉਹਨੂੰ ਪ੍ਰਸ਼ਾਦਾ ਛਕਾਉਣਗੇ ਤੇ ਫੇਰ ਉਹਦੀ ਧੌਣ ਦਾ ਕਿੱਲਾ ਕੱਢਣਗੇ, ਨਹੀਂ ਤੋੜ ਦਿੰਦੇ ਆ ਇਹ। ਇਹ ਧੌਣਾ ਤੋੜ ਦਿੰਦੇ ਆ, ਯਾਦ ਰੱਖਣ। ਤੁਹਾਨੂੰ ਇੱਕ ਗੱਲ ਦੱਸ ਦਿੰਦੇ ਆ, ਅਸੀਂ ਕੁਝ ਨਹੀਂ ਕਹਿੰਦੇ, ਅਸੀਂ ਬੋਲਦੇ ਵੀ ਨਹੀਂਗੇ। ਤੂੰ ਸਾਡੇ ਪਿੱਛੇ ਚੱਲ ਜਾ ਮਗਰ, ਸਾਡੇ ਜਿਹੜੇ ਵੱਡੇ ਵਡੇਰੇ ਬਜ਼ੁਰਗ, ਸਾਡਾ ਇਤਿਹਾਸ ਵੇਖ ਲਾ, ਨਾਦਰ ਸ਼ਾਹ, ਬਾਬਰ, ਅਬਦਾਲੀ, ਜੋਸ਼ ਅਬਦਾਲੀ ਚੜ੍ਹ ਕੇ ਆਏ ਆ ਨਾ, ਤੋੜੇ ਆ ਨਾ ਕਿੱਲੇ। ਜੋ ਇੰਦਰਾ ਸ਼ਿੰਦਰਾ ਕਿੱਧਰ ਨੂੰ ਗਏ ਤੁਹਾਡੇ?
ਇਹ ਹਿਸਾਬ ਲਾ ਲਓ, ਉਹਨੂੰ ਆਪਣੀ ਭੂਆ ਜਿਹੜੀ ਆ ਨਾ ਤੁਹਾਡੀ, ਉਹਨੂੰ ਪੁੱਛ ਲਓ ਗਾੜੀ ਗਾੜੀ, ਉਹਨੂੰ ਸੋਨੀਆ ਨੂੰ ਪੁੱਛ ਲਓ, ਰਜੀਵ ਰਜੂਬ ਹੁਣੀ ਕਿੱਧਰ ਨੂੰ ਗਏ ਵਾ। ਪਰ ਸਾਡੇ ਬੰਦੀ ਸਿੰਘ ਨਹੀਂ ਰਿਹਾ ਕੀਤੇ। ਸਾਡੇ ਨਾਲ ਧੱਕਾ ਵੇਖੋ ਕਿੰਨਾ ਹੁੰਡਿਆ, ਠੀਕ ਆ ਨਾ? ਅਸੀਂ ਅਸੀਂ ਆਉਂਦੇ ਵਾ, ਅਸੀਂ ਕਹਿੰਦੇ ਵਾ ਸਾਨੂੰ ਇੱਥੇ ਤੁਸੀਂ ਆਓ। ਜਿਹੜੇ ਇਹ ਕਹਿੰਦੇ ਆ ਨਾ, ਜਿਨ੍ਹਾਂ ਨੂੰ ਇਹ ਖਤਰਨਾਕ ਕੰਮ ਲੱਗਦੇ ਆ, ਸਾਨੂੰ ਚਾਅ ਚੜ੍ਹਦੇ ਆ ਸਿਰ ਦੇਣੇ ਜਦੋਂ, ਸਾਨੂੰ ਖੁਸ਼ੀਆਂ ਚੜ੍ਹਦੀਆਂ ਵਾ। ਇੱਥੇ ਮੈਂ ਨਾ ਮੇਰੇ ਵੀਰੋ, ਖੁੱਲੀਆਂ ਖੁਰਾਕਾਂ ਵਰਤਣ ਡੀਆਂ, ਖਾਓ, ਭਾਵੇਂ ਡੰਡ ਬੈਠਕਾਂ ਮਾਰੋ, ਨਜ਼ਾਰੇ ਲਓ, ਠੀਕ ਆ ਨਾ? ਇਹ ਮੇਲੇ ਆਪਣੇ ਆਪਣੇ ਮੇਲੇ ਵਾ। ਜਦੋਂ ਆਪਾਂ ਨੂੰ ਸਿਰ ਦੇਣੇ ਆਉਂਦੇ ਨਾ, ਇਹ ਕਲਗੀਧਰ ਪਿਤਾ ਨੇ ਸਿਖਾਇਆ ਵਾ। ਇੱਕ ਗੱਲ ਮੇਰੀ ਯਾਦ ਰੱਖਿਓ, ਜਿਹੜੇ ਕਹਿੰਦੇ ਆ ਨਾ ਸਾਨੂੰ ਡਰ ਲੱਗਦਾ ਵਾ ਸਿਰ, ਕਲਗੀਧਰ ਪਿਤਾ ਦੇ ਜਿਹੜੇ ਪੁੱਤ ਉਹਦੇ ਮਰੇ ਆ ਨਾ, ਉਹਦੇ ਪੁੱਤ ਕਲਗੀਧਰ ਪਿਤਾ ਦੇ ਮਾਤਾ ਸਾਹਿਬ ਕੌਰ ਦੇ ਪੁੱਤ ਮਰਨਗੇ ਤੇ ਦੁਨੀਆ ਜੀਂਦੀ ਰਹੂਗੀ। ਜੇ ਉਹਦੇ ਪੁੱਤ, ਜੇ ਉਹ ਮੇਰੀ ਗੱਲ ਸੁਣੋ ਇੱਕ, ਉਹਨੇ ਆਪਣੇ ਪੁੱਤ ਕਿਉਂ ਵਾਰੇ? ਕਿਉਂ ਉਹਨੇ ਵਾਰੇ? ਉਹਨੇ ਤਾਂ ਵਾਰੇ ਵੀ ਸਾਰੇ ਜੀਂਦੇ ਰਹਿਣ, ਠੀਕ ਆ? ਤੇ ਉਹਦੇ ਪੁੱਤ ਗਾੜੀ ਅਸੀਂ ਜਿਹੜਾ ਖਾਲਸਾ ਨਾ, ਉਹਨੂੰ ਪੁੱਤ ਵਾਰਨੇ ਆਉਂਦੇ, ਅਸੀਂ ਉਹਦੇ ਪੁੱਤ ਵਾਂ। ਅਸੀਂ ਇੱਕ ਮਿੰਟ ਸਕਿੰਟ ਨਾ ਲਾਵਾਂਗੇ, ਠੀਕ ਆ ਨਾ? ਸਾਨੂੰ ਹੁਕਮ ਦੀ ਲੋੜ ਆ। ਅਸੀਂ ਸੰਯਮ ਨਾਲ ਪੂਰੇ ਐ ਵੀ ਉਹ ਜਾਬਤੇ 'ਚ ਚੱਲਣਾ ਵਾ, ਕਾਹਲੇ ਨਹੀਂ ਪੈਣਾ, ਕਿਉਂ ਵੀ ਨੁਕਸਾਨ ਵਾ, ਨੁਕਸਾਨ ਆਪਾਂ ਨਹੀਂ ਚਾਹੁੰਦੇ ਕਿਸੇ ਦਾ ਵੀ ਹੋਵੇ, ਠੀਕ ਆ ਨਾ? ਤੇ ਪਰ ਮੇਰੇ ਵੀਰ ਤੁਸੀਂ ਸਮਝ ਲਓ, ਜਿਹੜੇ ਸਾਡੇ ਤੇ ਲਾਠੀ ਚਾਰਜ ਕਰਦੇ ਆ ਨਾ ਮੇਰੇ ਵੀਰ, ਜਿਹੜੇ ਨੌਜਵਾਨ ਆਪਣੇ ਆਰਮੀ ਵਾਲੇ ਜਾਂ ਮੁਲਾਜ਼ਮ ਆ, ਮੇਰੇ ਵੀਰ ਇੱਕ ਗੱਲ ਸਮਝ ਲਓ, ਵੇਖੋ ਓਏ ਤੁਹਾਡੇ ਨਾਲ ਇਹ ਕਿਸਾਨ ਨੂੰ ਤੇ ਜਵਾਨ ਨੂੰ ਲੜਾਈ ਜਾਂਦੇ, ਠੀਕ ਆ? ਇੱਕ ਢਿੱਡ ਭਰਦਾ, ਇੱਕ ਰਾਖੀ ਕਰਦਾ।
ਪਹਿਲੇ ਦਿਨ ਤੋਂ ਹਰ ਤਰ੍ਹਾਂ ਦਾ ਨਸ਼ਾ ਬੰਦ, ਨਸ਼ਾ ਛਡਾਉਣ ਚ ਮਾਹਿਰ
ਵੈਦ ਬਲਵਿੰਦਰ ਸਿੰਘ ਲੋਮਿਸ਼।
ਅਠਾਨਵੇਂ ਅੱਠ ਸੌ ਅਠੱਤੀ ਸਤੱਤਰ ਹਜ਼ਾਰ।
ਬਿਨਾਂ ਤੋੜ ਤਕਲੀਫ ਤੋਂ, ਬਿਨਾਂ ਦਾਖਲ ਹੋਏ, ਬਿਨਾਂ ਕੰਮ ਛੱਡੇ ਹਰ ਤਰ੍ਹਾਂ ਦਾ ਨਸ਼ਾ ਛੱਡੋ। ਸ਼ਰਾਬ, ਹੈਰੋਇਨ, ਸਮੈਕ, ਅਫੀਮ, ਗਾਂਜਾ, ਚਿੱਟਾ, ਭੁੱਕੀ, ਟੀਕੇ, ਗੋਲੀਆਂ, ਜੀਭ ਥੱਲੇ ਰੱਖਣ ਵਾਲੀ ਗੋਲੀ ਤੋਂ ਛੁਟਕਾਰਾ ਪਾਓ। ਸਾਡੀ ਦਵਾਈ ਸੌ ਫੀਸਦ ਆਯੁਰਵੈਦਿਕ ਹੈ, ਇਸ ਦਾ ਕੋਈ ਸਾਈਡ ਇਫੈਕਟ ਨਹੀਂ। ਦੇਸ਼ ਵਿਦੇਸ਼ 'ਚ ਦਵਾਈ ਭੇਜਣ ਦਾ ਖਾਸ ਪ੍ਰਬੰਧ ਹੈ।
ਪਤਾ: ਲੋਮਿਸ਼ ਰਿਸ਼ੀ ਹਰਬਲ ਟ੍ਰੀਟਮੈਂਟ, ਪਟਿਆਲਾ ਰੋਡ, ਚੰਨੋ, ਸੰਗਰੂਰ।
ਅਠਾਨਵੇਂ ਅੱਠ ਸੌ ਅਠੱਤੀ ਸਤੱਤਰ ਹਜ਼ਾਰ।